ਸ੍ਰੀ ਵਾਹਿਗੁਰੂ ਜੀ ਇੱਕ ਓਮਕਾਰ ਸਤਗੁਰ ਪ੍ਰਸਾਦ ਸੋ ਰਠ ਮਹਾ ਗਰਵ ਪੂਰਾ ਪੇਟੋ ਵਡ ਭਾਗੀ ਮੜਾਪ ਆ ਪਰਗਾਸਾ ਕੋਈ ਨ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਪਰਵਾਸਾ ਘੋਰ ਪੂਰਾ ਪੇਟੋ ਵੜ ਭਾਗੀ ਮਣ ਹੈ ਪਿਆ ਪਰਗਾਸ ਕੋਈ ਨ ਪਹੁੰਚਨ ਹਾਰ ਦੂਜਾ ਆਪਣੇ ਸਾਹਿਬ ਕਾ ਪਰਵਾਸਾ ਆਪਣੇ ਸਤ ਗੁਰ ਕੈ ਬਲਹਾਰ ਆਗੇ ਸੁਖ ਪਾਛੇ ਸੁਖ ਸਹਿਜ ਘਰਿਆ ਆਨੰਦ ਹਮਾਰਾ ਰਹਾ ਅੰਤਰ ਜਾਮੀ ਕਰਨਹਾਰਾ ਸੋ ਮਹਮਾਰ ਨਿਰੋਪ ਗੁਰ ਚਰਣੀ ਲਾਗੇ ਇਕ ਰਾਮ ਨਾਮ ਅਧਾਰ ਸਫਲ ਦਰਸ਼ਨ ਆਕਾਲ ਮੂਰਤ ਪ੍ਰਭ ਹੈ ਪੀ ਹੋਵਣ ਹ ਕੰਠ ਲਗਾਏ ਆਪਣੇ ਜਨ ਰਾਖੇ ਆਪਣੀ ਪ੍ਰੀਤ ਪਿਆਰਾ ਵੱਡੀ ਵੱਡਿਆਈ ਆਚਰ ਜਸੋ ਬਾ ਕਾਰ ਜਾਇ ਆਰਾਸੇ ਨਾਨਕ ਕੋ ਗੁਰ ਪੂਰਾ ਪੇਟਿਓ ਸਗਲੇ ਦੁੱਖ ਬਿਨਾਸੇ ਵੱਡੀ ਵੱਡਿਆਈ ਆਚਰ ਜਸੋ ਬਾ ਕਾਰਜ ਆਯਾਰਾ ਸੇ ਨਾਨਕ ਕੋ ਗੁਰਪੂਰਾ ਪੇਟਿਓ ਸਗਲੇ ਦੁੱਖ ਬਨਾਸੇ